ਸਿੰਘ ਧਾਰਮਿਕ ਇੱਕ ਸ਼ਖਸੀਅਤ ਆ ਉਹਨਾਂ ਨੇ ਲੜਾਈ ਲੜੀ।
ਜੀ, ਹੂੰ
ਤੁਸੀਂ ਨਵਾਂ ਜਥੇਦਾਰ ਬਣਾ ਕੇ ਦੋ ਦਸੰਬਰ ਦਾ ਹੁਕਮਨਾਮੇ ਤੇ ਝੱਗਾ ਚੱਕਤਾ, ਕੋਈ ਮੰਨੋ ਜਾਂ ਨਾ ਮੰਨੋ। ਤੇ ਗਿਆਨੀ ਹਰਪ੍ਰੀਤ ਸਿੰਘ ਸਿਆਸੀ ਲੜਾਈ ਕਿਉਂ ਨਾ ਲੜੇ ਜੀ ਫਿਰ?
ਹੂੰ
ਧਾਰਮਿਕ ਖੇਤਰ 'ਚ ਤੁਸੀਂ ਸਾਰੇ ਦਬੱਲ ਤੇ ਆਪਦੇ ਉਸ ਤਰ੍ਹਾਂ ਭਰਤੀ ਕਰ ਲਏ ਜਿਨ੍ਹਾਂ ਜਿਹੜੀ ਕੋਈ ਰਵਾਇਤ ਹੀ ਨਹੀਂ। ਸੋ ਇਸ ਕਰਕੇ ਉਹੀ ਜੱਜ ਆ ਜੀ, ਉਹੀ ਬਣ ਗਏ ਇਹ। ਤੁਸੀਂ ਜੱਜ ਰਹਿਣ ਦਿੱਤਾ, ਉਹ ਜਿਹੜੇ ਬਾਕੀ ਜੱਜ ਸੀ ਉਹ ਜੱਜ ਰਹਿਣ ਦਿੱਤੇ ਨੇ।
ਹੂੰ
ਇਹਦਾ ਮਤਲਬ ਇਹਦਾ ਮਤਲਬ ਇਹ ਹੈ ਵੀ ਉਹ ਘਰੇ ਬਹਿ ਜਾਣ, ਤੁਸੀਂ ਆਪਣੀਆਂ ਚੰਮਦੀਆਂ ਚਲਾਓ।
ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਆਪਣੀ ਸਪੀਚ ਦੇ ਵਿੱਚ ਵੀ ਉਹ ਚੀਜ਼ ਨੂੰ ਕੋਟ ਕੀਤਾ ਵੀ ਜੇ ਕਿਤੇ ਇਹ ਮੇਰੇ ਨਾਲ ਇਹ ਕੁਝ ਨਾ ਕਰਦੇ ਤਾਂ ਮੈਂ ਅਕਾਲੀ ਦਲ ਦਾ ਪ੍ਰਧਾਨ ਨਹੀਂ ਸੀ ਬਣਨਾ, ਮੈਂ ਜਥੇਦਾਰ ਰਹਿ ਕੇ ਖੁਸ਼ ਸੀ।
ਹੋ ਸਕਦਾ ਜੀ, ਹਾਲਾਤ ਬਦਲਦੇ ਨੇ ਨਾ ਜੀ, ਬਦਲਦੇ ਹਾਲਾਤ ਦੇ ਵਿੱਚ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਕੋਲੇ ਰਾਹ ਕੀ ਛੱਡਿਆ?
ਹੂੰ
ਤੁਸੀਂ ਉਹਦੀ ਐਡੀ ਨਿੱਜੀ ਕਿਰਦਾਰ ਕੁਸ਼ੀ ਕੀਤੀ ਤਾਂ ਹੁਣ ਵੀ ਕਰ ਰਹੇ ਹੋ।
ਹੂੰ
ਇੱਕ ਤਖਤ ਦੇ ਜਥੇਦਾਰ ਤੇ ਇਹ ਦੋਸ਼ ਲਾਉਣਾ ਕਿ ਸੁਖਬੀਰ ਸਿੰਘ ਜਦੋਂ ਹੁਕਮਨਾਮੇ ਦੀ ਪਾਲਣਾ ਕਰ ਰਿਹਾ ਸੀ ਉਹ ਤੇ ਹਮਲਾ ਕਰਾਉਣ 'ਚ ਤਖਤ ਦੇ ਜਥੇਦਾਰ ਦਾ ਹੱਥ ਹੈ। ਕੋਈ ਸਬੂਤ ਹੈ?
ਹਾਂ, ਇਹ ਕਿਹਾ ਗਿਆ ਉਹਨਾਂ ਦੇ ਲੀਡਰ ਵੱਲੋਂ।
ਕੋਈ ਸਬੂਤ ਹੈ?
ਹੂੰ
ਕੋਈ ਸਬੂਤ ਹੈ? ਪਹਿਲੀ ਗੱਲ ਤਾਂ ਤੁਸੀਂ ਸਭ ਤੋਂ ਵੱਡੇ ਗੁਨਾਹਗਾਰ ਹੋ, ਇਹ ਗੱਲ ਹੁਣ ਤੱਕ ਕਿਉਂ ਨਾ ਦੱਸੀ?
ਹੂੰ
ਹੁਣ ਤੱਕ ਕਿਉਂ ਨਾ ਦੱਸੀ? ਜੇ ਇਹ ਗੱਲ ਆ, ਦਿਓ ਅਰਜੀ ਪੁਲਿਸ ਨੂੰ ਵੀ ਜਾਂਚ ਕਰੋ ਜੀ, ਉਹਨੂੰ ਸ਼ਾਮਲ ਤਸਦੀਕ ਕਰੋ।